ਸਵਖਤੇ ਉੱਠਣਾ, 3:30 ਵਜੇ ਉੱਠਣਾ, 4 ਵਜੇ ਤੱਕ ਇਸ਼ਨਾਨ ਪਾਣੀ ਕਰਕੇ ਪਾਠ ਕਰਨਾ, ਜਪਜੀ ਸਾਹਿਬ ਦਾ ਪਾਠ ਕਰਨਾ, ਆਨੰਦ ਸਾਹਿਬ ਦਾ ਸ਼ਬਦ ਹਜ਼ਾਰੇ ਦਾ ਪਾਠ ਕਰਨਾ, ਸਵੇਰੇ ਵੀ ਸ਼ਾਮ ਨੂੰ ਵੀ ਪਾਠ ਕਰਨਾ ਆ। ਕੋਈ ਤੇ ਹੋ ਸਕਦਾ ਇੱਕ ਅਗਰਬੱਤੀ ਲਾਉਂਦਾ ਹੋਵੇ ਜਾਂ ਦੋ ਲਾਉਂਦਾ ਹੋਵੇ, ਮੈਂ ਇੱਕ ਸਮੇਂ ਦੀਆਂ ਦੋ ਚਾਰ ਅਗਰਬੱਤੀਆਂ ਲਾਉਂਦਾ। ਵੀ ਮੇਰੇ ਘਰ ਦੇ ਜਿਹੜੇ ਆ ਚਰਚ ਵਿੱਚ ਜਾਂਦੇ ਸੀ। ਜਿਸ ਵੇਲੇ ਚਰਚ ਵਿੱਚ ਜਾਂਦੇ ਸੀ ਤੇ ਇਹਨਾਂ ਮੈਨੂੰ ਦੱਸਿਆ ਵੀ ਮੈਂ ਚਰਚ ਵਿੱਚ ਜਾਂਦੀ ਹਾਂ। ਤੇ ਮੈਂ ਕਿਹਾ ਕਿਹਦੇ ਨਾਲ? ਕਹਿੰਦੇ ਮੈਂ ਤੁਹਾਡੇ ਮਾਮੀ ਦੇ ਨਾਲ ਹੀ ਚਰਚ ਵਿੱਚ ਜਾਂਦੀ ਹਾਂ। ਮੈਂ ਕਿਹਾ ਮੈਂ ਪਾਠ ਕਰਦਾ ਆ, ਸਵੇਰ ਨੂੰ ਵੀ ਪਾਠ ਕਰੀਦਾ, ਸ਼ਾਮ ਨੂੰ ਵੀ ਪਾਠ ਕਰੀਦਾ ਆ, ਆਪਾਂ ਗੁਰਦੁਆਰੇ ਜਾਂਦੇ ਹਾਂ, ਤੂੰ ਚਰਚ ਵਿੱਚ ਨਹੀਂ ਜਾਣਾ।
ਕੀ ਕਾਰਨ ਕੀ ਹੋਇਆ ਕਿ ਤੁਸੀਂ ਖੁਦ ਚਰਚ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ? ਕਿਉਂਕਿ ਸਿਰਫ ਤੁਹਾਡਾ ਚੂਲਾ ਟੁੱਟਿਆ, ਚੂਲਾ ਜਿਹੜਾ ਟੁੱਟਿਆ ਉਹ ਤੇ ਇੱਕ ਡਾਕਟਰੀ ਇਲਾਜ ਦੇ ਨਾਲ ਵੀ ਸਹੀ ਹੋ ਸਕਦਾ ਸੀ।
ਚੂਲਾ ਬਦਲਣ ਦਾ 50,000 ਰੁਪਇਆ ਲੱਗੂਗਾ ਜੀ। ਗਰੰਟੀ ਫੇਰ ਨਹੀਂ ਦਿੰਦੇ ਵੀ ਤੁਸੀਂ ਠੀਕ ਚੱਲ ਸਕਦੇ ਜਾਂ ਨਹੀਂ ਚੱਲ ਸਕਦੇ। ਇੱਕ ਦਿਨ ਜਿੱਦਣ ਫਿਰ ਮੇਰੇ ਘਰਦਿਆਂ ਨੇ ਸਲਾਹ ਕਰ ਲਈ, ਭਰਾ ਨੇ, ਮਾਤਾ ਨੇ ਸਾਡੀ ਸਲਾਹ ਕਰ ਲਈ, ਇੱਕ ਜਗ੍ਹਾ ਵੇਚ ਦਿੰਦੇ ਆ, ਇਹ ਆਪਰੇਸ਼ਨ ਕਰਾ ਦਿੰਦੇ ਹਾਂ। ਤੇ ਮੈਂ ਫੈਸਲਾ ਕੀਤਾ ਸੀ ਵੀ ਭਾਵੇਂ ਇਸ ਤਰ੍ਹਾਂ ਦਾ ਵਿੰਗਾ ਟੇਢਾ ਜਿਸ ਤਰ੍ਹਾਂ ਦਾ ਵੀ ਹੈਗਾ, ਮੈਂ ਆਪਣੇ ਬੱਚਿਆਂ ਤੋਂ ਬੈਠਾ, ਜਗ੍ਹਾ ਦੇ ਵਿੱਚ ਬੈਠਾ, ਜਗ੍ਹਾ ਨਹੀਂ ਵੇਚਣੀ। ਇੱਥੋਂ ਤੱਕ ਸਾਡੇ ਘਰ ਦੇ ਵਿੱਚ ਬਹੁਤ ਹਾਲਾਤ ਮਾੜੇ ਹੋ ਗਏ ਨੇ, ਝੋਨਾ ਲਾਇਆ ਕਰਨਾ, ਪੈਰ ਵੀ ਗਲ ਜਾ ਕਰਨੇ। ਮੈਂ ਮਗਰੋਂ ਸਬਜ਼ੀ ਬਣਾਉਣੀ, ਰੋਟੀ ਵੀ ਲਾਉਣੀ, ਨਾਲੇ ਇਹਨੂੰ ਪਿੱਛੇ ਭੇਜਣੀ, ਨਾਲੇ ਬੱਚਿਆਂ ਨੂੰ ਖਵਾਉਣੀ। ਕੁੜੀ ਜਿਹੜੀ ਬੇਟੀ ਸਾਡੀ ਛੋਟੀ ਹੈ, 6 ਸਾਲ ਦੀ, ਸੁੱਤੀ ਉੱਠੀ ਹੈ, ਕਹਿੰਦੀ ਮੈਂ ਚਾਹ ਪੀਣੀ ਹੈ। ਉਹਨੂੰ ਮੈਂ ਇੱਕ ਹਾਕੀ ਹੱਥ 'ਚ ਫੜੀ, ਇੱਕ ਹੱਥ ਨਾਲ ਚੁੱਕਿਆ ਤੇ ਉਹਨੂੰ ਮੈਂ ਸਾਰੇ ਡੱਬੇ ਵਿਖਾਲੇ ਆ ਵੀ ਬੇਟਾ ਕੁਛ ਨਹੀਂ ਹੈਗਾ, ਨਾ ਚਾਹ ਆ, ਨਾ ਪੱਤੀ ਆ, ਨਾ ਦੁੱਧ ਆ, ਕੁਛ ਨਹੀਂ ਹੈਗਾ। ਤੇ ਉਹਨੇ ਕੀ ਕੀਤਾ, ਉਹਨੇ ਆਖਿਆ ਡੈਡੀ ਮੈਨੂੰ ਪਾਣੀ ਦੇ ਦੇ। ਉਹ ਪਾਣੀ ਪੀ ਕੇ ਸੌਂ ਗਈ। ਸਮੇਂ ਤੇ ਆਣ ਕੇ ਜਦੋਂ ਮੀਂਹ ਪੈਂਦਾ ਸੀ, ਉਹ ਛੱਤਾਂ ਵੀ ਚੋਂਦੀਆਂ ਹੈਗੀਆਂ ਸੀ।
ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਤੇ ਜਲਾਲੀ ਨਾਮ ਦੇ ਵਿੱਚ ਆਪ ਜੀ ਨੂੰ ਮੇਰੇ ਵੱਲੋਂ ਪਿਆਰ ਭਰਿਆ ਸਲਾਮ। ਮੈਂ ਹਾਂ ਯਾਕੂਬ ਤੇ ਤੁਸੀਂ ਹੋ ਇਸ ਵੇਲੇ ਵਿਜ਼ਨਰੀ ਰੇਡੀਓ ਐਂਡ ਟੀਵੀ ਤੇ, ਤੇ ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਹੋਰ ਗਵਾਹੀ ਨੂੰ ਲੈ ਕੇ ਤੁਹਾਡੇ ਵਿੱਚ ਹਾਜ਼ਰ ਹਾਂ। ਸੋ ਅੱਜ ਆਪਣੀ ਗਵਾਹੀ ਨੂੰ ਸ਼ੇਅਰ ਕਰਨ ਦੇ ਲਈ ਮੇਰੇ ਨਾਲ ਇਸ ਵਕਤ ਮੌਜੂਦ ਨੇ ਪਾਸਟਰ ਹਰਜੀਤ ਸਿੰਘ ਕੜਿਆਲ ਜੀ। ਸੋ ਆਓ ਗੱਲਬਾਤ ਕਰਦੇ ਹਾਂ ਪਾਸਟਰ ਹਰਜੀਤ ਸਿੰਘ ਕੜਿਆਲ ਜੀ ਦੇ ਨਾਲ ਔਰ ਸੁਣਦੇ ਹਾਂ ਉਹਨਾਂ ਦੇ ਜੀਵਨ ਦੀ ਕਹਾਣੀ ਨੂੰ, ਉਹਨਾਂ ਦੇ ਜੀਵਨ ਦੀ ਗਵਾਹੀ ਨੂੰ। ਸੋ ਸਭ ਤੋਂ ਪਹਿਲਾਂ ਪਾਸਟਰ ਹਰਜੀਤ ਸਿੰਘ ਕੜਿਆਲ ਜੀ, ਤੁਹਾਡਾ ਸਵਾਗਤ ਹੈ ਵਿਜ਼ਨਰੀ ਰੇਡੀਓ ਐਂਡ ਟੀਵੀ ਤੇ। ਜੈ ਮਸੀਹ ਕੀ।
ਜੈ ਮਸੀਹ ਕੀ ਜੀ।
ਸੋ ਅੱਜ ਤੁਸੀਂ ਆਪਣੀ ਗਵਾਹੀ ਨੂੰ ਸ਼ੇਅਰ ਕਰਨ ਦੇ ਲਈ ਮੇਰੇ ਨਾਲ ਇਸ ਜਗ੍ਹਾ ਤੇ ਮੌਜੂਦ ਹੋ। ਸੋ ਮਸੀਹ ਦੇ ਵਿੱਚ ਆਉਣ ਤੋਂ ਪਹਿਲਾਂ ਤੁਹਾਡਾ ਜੀਵਨ ਕਿਸ ਤਰ੍ਹਾਂ ਦਾ ਸੀਗਾ, ਕੀ ਹਾਲਾਤ ਸਨ ਉਸ ਸਮੇਂ ਤੁਹਾਡੇ?
ਮਸੀਹ ਤੋਂ ਆਉਣ ਤੋਂ ਪਹਿਲਾਂ ਮੇਰੇ ਹਾਲਾਤ ਬਹੁਤ ਹੀ ਵਧੀਆ ਵੀ ਤੇ ਬਹੁਤ ਘਟੀਆ ਵੀ ਸੀ। ਮਸੀਹ ਤੋਂ ਆਉਣ ਤੋਂ ਪਹਿਲਾਂ ਮੈਂ ਸੱਚੇ ਨੂੰ, ਰੱਬ ਨੂੰ ਲੱਭਦਾ ਸੀ, ਪਰ ਸੱਚਾ ਰੱਬ ਲੱਭਦਾ ਨਹੀਂ। ਬਹੁਤ ਸਾਰਾ ਤੇ ਮੈਂ ਤੀਰਥ ਯਾਤਰਾ ਤੇ ਜਾ ਕੇ ਵੇਖਿਆ, ਬਾਬਿਆਂ ਦੇ ਜਾ ਕੇ ਵੇਖਿਆ, ਉੱਥੇ ਵੇਖਿਆ, ਪੀਰਾਂ ਦੇ ਜਾ ਕੇ ਵੇਖਿਆ, ਮੁਕੰਬਰਾਂ ਦੇ ਜਾ ਕੇ ਵੇਖਿਆ ਜੀ। ਕੋਈ ਜਗ੍ਹਾ ਨਹੀਂ ਛੱਡੀ। ਮੈਂ ਇੱਥੋਂ ਤੱਕ ਵੀ ਬਹੁਤ ਜਗ੍ਹਾ ਤੇ ਗਿਆ ਸੀ। ਇੱਕ ਜਗ੍ਹਾ ਤੇ ਮੈਂ ਗਿਆ, ਉੱਥੇ ਵੀ ਬਹੁਤ ਉਚਾਈ ਸੀ ਜੀ। ਉੱਥੇ ਵੀ ਬੱਦਲ ਵੀ ਹੱਥ 'ਚ ਫੜਿਆ ਜਾਂਦਾ ਸੀ, ਇੰਨੀ ਉਚਾਈ ਦੇ ਉੱਪਰ ਚਲੇ ਗਿਆ। ਉੱਥੇ ਵੀ ਮੈਂ ਯਾਤਰਾ ਕਰਨ ਲਈ ਗਿਆ ਸੀ। ਫਿਰ ਸੱਚਾ ਰੱਬ ਲੱਭਦਾ ਸੀ, ਪਰ ਲੱਭਦਾ ਨਹੀਂ। ਮੈਂ ਇੱਥੋਂ ਤੱਕ ਵੀ ਕਿ ਸਵਖਤੇ ਉੱਠਣਾ, 3:30 ਵਜੇ ਉੱਠਣਾ, 4 ਵਜੇ ਤੱਕ ਇਸ਼ਨਾਨ ਪਾਣੀ ਕਰਕੇ ਪਾਠ ਕਰਨਾ, ਜਪਜੀ ਸਾਹਿਬ ਦਾ ਪਾਠ ਕਰਨਾ, ਆਨੰਦ ਸਾਹਿਬ ਦਾ ਸ਼ਬਦ ਹਜ਼ਾਰੇ ਦਾ ਪਾਠ ਕਰਨਾ, ਸਵੇਰੇ ਵੀ ਸ਼ਾਮ ਨੂੰ ਵੀ ਪਾਠ ਕਰਨਾ ਆ।
ਕੋਈ ਤੇ ਹੋ ਸਕਦਾ ਇੱਕ ਅਗਰਬੱਤੀ ਲਾਉਂਦਾ ਹੋਵੇ ਜਾਂ ਦੋ ਲਾਉਂਦਾ ਹੋਵੇ, ਮੈਂ ਇੱਕ ਸਮੇਂ ਦੀਆਂ ਦੋ ਚਾਰ ਅਗਰਬੱਤੀਆਂ ਲਾਉਂਦਾ ਸੀ। ਤੇ ਮੈਂ ਅਗਰਬੱਤੀ ਲਾ ਕੇ ਪਾਠ ਕਰਨਾ ਸ਼ੁਰੂ ਕਰ ਦੇਣਾ। ਸ਼ਾਮ ਨੂੰ ਆਉਣਾ, ਰਕਸ਼ਾ ਚਲਾ ਕੇ ਮੈਂ ਆਉਣਾ, ਫੇਰ ਨਹਾ ਕੇ ਫੇਰ ਮੈਂ ਪਾਠ ਕਰਨਾ, ਰਹਿਰਾਸ ਹਰ ਇੱਕ ਪਾਠ ਕਰਨਾ, ਜਿੰਨੇ ਵੀ ਹੈਗੇ ਚੌਪਈ ਦਾ ਪਾਠ ਕਰਨਾ। ਪਾਠ ਕਰਕੇ ਤੇ ਮੇਰੇ ਜੀਵਨ ਦੇ ਵਿੱਚ ਸ਼ਾਂਤੀ ਨਹੀਂ। ਮੈਂ ਸੱਚੇ ਰੱਬ ਨੂੰ ਲੱਭਦਾ ਹੀ ਪਰ ਲੱਭਦਾ ਨਹੀਂ, ਦਰ ਦਰ ਥਾਂ ਤੇ। ਜਿੱਥੋਂ ਤੱਕ ਕਿ ਮੈਂ ਜਦੋਂ ਰਕਸ਼ਾ ਚਲਾਉਣ ਲਈ ਜਾਣਾ ਤੇ ਰਾਹ ਵਿੱਚ ਇੱਕ ਗੁਰਦੁਆਰਾ ਆਉਂਦਾ ਹੁੰਦਾ ਸੀ, ਮੈਂ ਆਖਣਾ ਵੀ ਮੇਰੇ ਤੇ ਇੰਨਾ ਕਸ਼ਟ ਰਹਿੰਦਾ ਆ, ਤੇ ਉੱਥੇ ਸ਼ਨੀਵਾਰ ਵੀ ਜਾਣਾ ਤੇ ਮੈਂ 10 ਕਿਲੋ ਦੀ ਗੁੱਥੀ ਲੈ ਲੈਣੀ ਆਟੇ ਦੀ, ਕੁਝ ਮਾਂਹ ਲੈ ਲੈਣੇ, ਦਾਲ ਲੈ ਲੈਣੀ, ਲੂਣ ਲੈ ਲੈਣਾ, ਮਿਰਚਾਂ ਲੈਣੀਆਂ, ਹਰ ਜਿੰਨੀ ਕੁ ਸੌਦੀ ਪੈਂਦਾ ਸੀ ਹਰ ਇੱਕ ਚੀਜ਼ ਮੈਂ ਗੁਰਦੁਆਰੇ ਚਾੜ੍ਹ ਦੇਣੀ ਉੱਥੇ ਸ਼ਨੀਵਾਰ ਦੇ ਸ਼ਨੀਵਾਰ। ਕਹਿੰਦੇ ਵੀ ਸ਼ਨੀਵਾਰ ਦਾ ਵੀ ਗਰੋਹ ਹੁੰਦਾ ਹੈ। ਮੈਂ ਸ਼ਨੀਵਾਰ ਚਾੜ੍ਹਨਾ, ਐਤਵਾਰ ਲੰਘਣਾ, ਐਤਵਾਰ ਵੀ ਮੈਂ ਗੁਰਦੁਆਰੇ ਉੱਥੇ ਸਾਈਕਲ ਲਾਉਣਾ, ਗੁਰਦੁਆਰੇ ਵਿੱਚ ਜਾਣਾ, ਮੱਥਾ ਟੇਕਣਾ। ਕੋਈ ਜੀਵਨ ਦੇ ਵਿੱਚ ਸ਼ਾਂਤੀ ਨਹੀਂ ਮੇਰੇ 'ਚ। ਜਿੱਥੋਂ ਤੱਕ ਕਿ ਮੈਂ ਲੱਭਦਾ ਹੀ ਸ਼ਾਂਤੀ, ਲੱਭਦਾ ਹੀ ਰੱਬ ਨੂੰ ਲੱਭਦਾ ਹੀ, ਪਰ ਰੱਬ ਨਹੀਂ ਲੱਭਦਾ। ਰੱਬ ਲੱਭਦਿਆਂ ਸਮੇਂ ਵੀ, ਪਾਠ ਕਰਦੇ ਸਮੇਂ ਮੇਰਾ ਜੀਵਨ ਜਿਹੜਾ ਹਰਾਮਕਾਰੀ ਦੇ ਵਿੱਚ ਸੀ। ਇੱਕ ਦਿਨ ਜਦੋਂ ਮੈਂ ਸਮਾਂ 'ਚ ਜਾਣ ਡਿਆ, ਰਕਸ਼ਾ ਚਲਾਉਣ ਡਿਆ, ਤੇ ਮੈਂ ਆਪਣੇ ਦੋਸਤ ਨੂੰ ਕਿਹਾ, ਉਹ ਵੀ ਰਕਸ਼ਾ ਚਲਾਉਂਦਾ ਸੀ, ਉਹਨੂੰ ਮੈਂ ਆਖਿਆ ਮੈਂ ਸਦਾ ਰਕਸ਼ਾ ਹੀ ਚਲਾਉਂਦਾ ਰਹੂੰਗਾ। ਰੱਬ ਨੂੰ ਯਾਦ ਕੀਤਾ, ਰੱਬਾ ਮੈਂ ਕੀ ਕਰੂੰਗਾ। ਇੱਕ ਦਿਨ ਸਮਾਂ ਆਇਆ ਤੇ ਕੀ ਵੇਖਦਾ ਮੈਂ, ਇੱਕ ਸਾਹਮਣੇ ਗੱਡੀ ਲੱਗੀ ਜਿੱਥੇ ਮੈਂ ਰਕਸ਼ਾ ਖਿਲਾਰਦਾ ਸੀ, ਉਹਦੇ ਉੱਤੇ ਲਿਖਿਆ ਸੀ ਡਰਾਈਵਰੀ ਸਿੱਖੋ। ਤੇ ਉਹ 1500 ਰੁਪਈਆ ਲੈਂਦਾ ਸੀ ਮਹੀਨੇ ਦਾ, ਉਹਨੂੰ ਮੈਂ 500 ਰੁਪਈਆ ਦਿੱਤਾ, ਰਕਸ਼ਾ ਉੱਥੇ ਹੀ ਲਾਉਣਾ, ਉਹਨੂੰ ਮੈਂ ਡਰਾਈਵਰੀ ਸਿੱਖਣੀ ਸ਼ੁਰੂ ਕਰ ਦਿੱਤੀ।
Car driving.
Car driving.
Okay.
Car ਡਰਾਈਵਰੀ ਦੇ ਸਿੱਖਣੀ ਸ਼ੁਰੂ ਕਰ ਦਿੱਤੀ ਮੈਂ। ਉਹ 15-20 ਦਿਨ ਮਹੀਨਾ ਉਹਦੇ ਨਾਲ ਲਾਇਆ, ਮੇਰਾ ਦੋਸਤ ਬਣ ਗਿਆ। ਜਿੱਥੇ ਉਹ 1500 ਲੈ ਜਾਂਦਾ ਸੀ, ਉੱਥੇ ਮੈਂ 500 ਹੀ ਰੁਪਈਆ ਦਿੱਤਾ ਤੇ ਉਹਨੇ ਮੈਨੂੰ ਜਾਚ ਸਿਖਾ ਦਿੱਤੀ। ਜਦੋਂ ਉਹਨੇ ਜਾਚ ਸਿਖਾ ਦਿੱਤੀ ਮੈਨੂੰ, ਤੇ ਸਨ 2000 ਦੇ ਵਿੱਚ ਮੈਂ ਜਾਚ ਸਿੱਖੀ ਤੇ 2001 ਦੇ ਵਿੱਚ ਮੈਂ ਗੱਡੀ ਚਲਾਉਣੀ ਸ਼ੁਰੂ ਕਰ ਦਿੱਤੀ। ਮੁੜ ਕੇ ਇੱਕ ਮੈਡਮ ਦੀ ਗੱਡੀ ਹੁੰਦੀ ਸੀ, ਉਹ ਜੀਪ ਹੁੰਦੀ ਸੀ, ਉਹ ਡਾਕਟਰ, ਵੱਡੀ ਡਾਕਟਰ ਹੁੰਦੀ ਸੀ ਡਿਸਪੈਂਸਰੀ ਦੇ ਵਿੱਚ, ਉਹਦੀ ਮੈਂ ਗੱਡੀ ਚਲਾਉਣੀ ਸ਼ੁਰੂ ਕਰ ਦਿੱਤੀ।
ਓਕੇ।
ਉਹਦੇ ਨਾਲ 4-5 ਮਹੀਨੇ ਲਾਏ। ਹੁਣ ਕਦੀ ਉਹਦੇ ਨਾਲ ਕਿਤੇ, ਕਦੀ ਕਿਤੇ, ਜਿੱਥੇ ਉਹਨੇ ਹਸਪੀਟਲ ਦੇ ਵਿੱਚ ਜਾਣਾ, ਹਸਪੀਟਲ ਦੇ ਵਿੱਚ ਜਾਣਾ, ਉਹਦੇ ਮੈਂ ਨਾਲ ਜਾਣਾ। ਚੱਲਦੇ ਚੱਲਦੇ ਸਮਾਂ, ਪਰ ਫਿਰ ਵੀ ਜਿੱਥੇ ਵੀ ਜਾਣਾ ਉੱਥੇ ਮਤਲਬ ਕਿ ਆਪਾਂ ਉਸ ਸਮੇਂ ਦੇ ਵਿੱਚ ਪਾਪ ਦੇ ਵਿੱਚ ਹੀ, ਤੇ ਮੇਰੀ ਜ਼ਿੰਦਗੀ ਜਿਹੜੀ ਉਸ ਤਰ੍ਹਾਂ ਹੀ ਚੱਲਦੀ ਰਹੀ। ਉਹ ਇੱਕ ਗੱਡੀ ਚਲਾਉਣੀ, ਜਦੋਂ ਜੀਪ ਚਲਾਉਣੀ ਛੱਡੀ, ਫਿਰ ਮੈਂ ਇੱਕ ਕਾਰ ਚਲਾਉਣੀ ਸ਼ੁਰੂ ਕਰ ਦਿੱਤੀ।
ਓਕੇ।
ਕਾਰ ਦੇ ਵਿੱਚ ਜਦੋਂ ਜੀਪ ਚਲਾਉਂਦਾ ਸੀ ਤੇ ਉਦੋਂ ਉਹਦੇ ਘਰ ਦੇ ਵਿੱਚ ਤੇ ਡਿਸਪੈਂਸਰੀ ਤੱਕ ਜਾਣਾ। ਜਦੋਂ ਮੈਂ ਕਾਰ ਚਲਾਉਣੀ ਛੱਡ ਦਿੱਤੀ, ਮੈਂ ਸਾਰੇ ਮਤਲਬ ਕਿ ਘੁੰਮਿਆ, ਕੋਈ ਸਟੇਟ ਨਹੀਂ ਛੱਡੀ। ਸਵਾਰੀ ਤੇ ਹੀ ਟੈਕਸੀ ਚੱਲਦੀ ਸੀ, ਜਿੱਥੇ ਜਿੱਥੇ ਸਵਾਰੀ ਨੇ ਆਖਣਾ ਉੱਥੇ ਉੱਥੇ ਜਾਣਾ। ਇੱਕ ਦਿਨ ਸਮਾਂ ਆਇਆ 2000 ਦੇ ਵਿੱਚ ਦੋ ਚ ਗੱਡੀ ਚਲਾਉਣੀ ਸ਼ੁਰੂ ਕੀਤੀ। ਸਮਾਂ ਆ ਗਿਆ 2007 ਦਾ। ਜਦੋਂ 2007 ਦੇ ਵਿੱਚ ਫਰਵਰੀ ਦੀ 19 ਤਰੀਕ ਸਵਾਰੀ ਜਿਹੜੀ ਲੁਧਿਆਣੇ ਲੈ ਕੇ ਜਾਣਾ, ਤੇ ਗੱਡੀ ਦੇ ਲਾਗੇ ਪਹਿਲਾਂ ਮੈਂ ਆਣ ਕੇ ਵੇਖਿਆ ਵੀ ਸਵਾਰੀ ਗੱਡੀ ਦੇ ਕੋਲ ਨਹੀਂ ਆਈ। ਫਿਰ ਦੁਬਾਰਾ ਗਿਆ, ਫਿਰ ਮੈਂ ਹੋਟਲ ਦੇ ਵਿੱਚ ਚਲੇ ਗਿਆ, ਜਿਨ੍ਹਾਂ ਦੀ ਗੱਡੀ ਚਲਾਉਂਦਾ ਸੀ ਹੋਟਲ ਦੇ ਵਿੱਚ ਗਿਆ। ਫਿਰ ਦੂਜੀ ਵਾਰੀ ਆਣ ਕੇ ਵੇਖਿਆ ਗੱਡੀ ਤੇ ਸਵਾਰੀ ਨਹੀਂ ਆਈ ਹਲੇ ਗੱਡੀ ਦੇ ਲਾਗੇ। ਹੋਟਲ ਦੇ ਵਿੱਚ ਜਿਹੜਾ ਮੈਨੇਜਰ ਬੈਠਾ ਹੁੰਦਾ ਆ, ਉਹਨੇ ਮੇਰੇ ਉੱਤੇ ਮੱਛਰ ਮਾਰਨ ਵਾਲਾ ਪਰਫਿਊਮ ਜਿਹਾ ਪਾ ਦਿੱਤਾ ਤੇ ਮੈਂ ਉਹਨੂੰ ਆਖਿਆ, ਮੈਨੂੰ ਫੜਾ, ਹੁਣ ਮੈਂ ਤੇਰੇ ਉੱਤੇ ਪਾਵਾਂਗਾ। ਜਦੋਂ ਉਹਨੇ ਕੀ ਕੀਤਾ, ਉਹ ਰੱਖ ਕੇ ਉਹਨੂੰ ਫੜਾਉਂਦਾ ਨਹੀਂ, ਜਦੋਂ ਉਹਨੂੰ ਚੇਤਾ ਭੁੱਲ ਗਿਆ, ਉਹਨੇ ਰੱਖ ਦਿੱਤਾ। ਤੇ ਜਿਸ ਵੇਲੇ ਮੈਂ ਕੀ ਕੀਤਾ, ਉਹ ਮੱਛਰ ਵਾਲੀ ਬੋਤਲ ਚੁੱਕੀ, ਉਹਦੇ ਮਗਰ ਲੈ ਕੇ ਭੱਜਾ ਤੇ ਉਹ ਮੇਰੇ ਅਗਾੜੀ ਲਾ ਕੇ ਭੱਜ ਗਿਆ ਤੇ ਮੇਰਾ ਚੂਲਾ ਟੁੱਟ ਗਿਆ। ਹਾਸੇ ਦਾ ਕੀ ਆਂਦੇ, ਹਾਸੇ ਦਾ ਮੜਾਸਾ ਬਣ ਗਿਆ। ਹੱਸਦਿਆਂ ਹੱਸਦਿਆਂ ਹੀ ਕੀ ਚੂਲਾ ਟੁੱਟ ਗਿਆ। ਵੀ ਬੜਾ ਚਿਰ ਪਹਿਲਾਂ ਦੀ ਗੱਲ ਆ ਵੀ ਮੇਰੇ ਘਰ ਦੇ ਜਿਹੜੇ ਆ ਚਰਚ ਵਿੱਚ ਜਾਂਦੇ ਸੀ। ਜਿਸ ਵੇਲੇ ਚਰਚ ਵਿੱਚ ਜਾਂਦੇ ਸੀ ਤੇ ਇਹਨਾਂ ਮੈਨੂੰ ਦੱਸਿਆ ਵੀ ਮੈਂ ਚਰਚ ਵਿੱਚ ਜਾਂਦੀ ਆ। ਤੇ ਮੈਂ ਕਿਹਾ ਕਿਹਦੇ ਨਾਲ? ਕਹਿੰਦੇ ਮੈਂ ਤੁਹਾਡੇ ਮਾਮੀ ਦੇ ਨਾਲ ਹੀ ਚਰਚ ਵਿੱਚ ਜਾਂਦੀ ਆ। ਮੈਂ ਕਿਹਾ ਮੈਂ ਪਾਠ ਕਰਦਾ ਆ, ਸਵੇਰ ਨੂੰ ਵੀ ਪਾਠ ਕਰੀਦਾ, ਸ਼ਾਮ ਨੂੰ ਵੀ ਪਾਠ ਕਰੀਦਾ ਆ, ਆਪਾਂ ਗੁਰਦੁਆਰੇ ਜਾਂਦੇ ਆ, ਤੂੰ ਚਰਚ ਵਿੱਚ ਨਹੀਂ ਜਾਣਾ। ਕਹਿੰਦੀ ਮੈਂ ਤੇ ਜਾਣਾ ਹੀ ਆ। ਇੱਥੋਂ ਤੱਕ ਕਿ ਆਪਣੀ ਝਗੜਾ ਵੀ ਹੋਣਾ, ਕੁੱਟ ਕੁਟਾਈ ਵੀ ਹੋ ਜਾਣੀ ਵੀ ਤੂੰ ਆਪਾਂ ਚਰਚ ਵਿੱਚ ਨਹੀਂ ਜਾਣਾ, ਆਪਾਂ ਸਿੱਖ ਬਰਾਦਰੀ ਨੂੰ ਬਿਲੋਂਗ ਕਰਦੇ ਆ। ਇਹਨੇ ਆਖਿਆ ਮੈਂ ਜਾਣਾ ਹੀ ਆ। ਜਦੋਂ ਇਸ ਤਰ੍ਹਾਂ ਝਗੜਾ ਹੁੰਦਾ ਰਿਹਾ, ਥੋੜੇ ਦਿਨ ਝਗੜਾ ਹੁੰਦਾ ਰਿਹਾ, ਇਹਨੇ ਇੱਕ ਦਿਨ ਆਪਣੇ ਮਨ ਦੇ ਵਿੱਚ ਫੈਸਲਾ ਕਰ ਲਿਆ, ਅੰਦਰੇ ਬੈਠੀ ਨੇ ਬੋਲਿਆ ਵੀ ਜੇਕਰ ਯਿਸੂ ਤੂੰ ਹੈਗਾ ਆ ਤੇ ਜੇ ਇਹਦੀ ਜ਼ਿੰਦਗੀ ਨੂੰ ਤੂੰ ਬਦਲੇਗਾ ਤੇ ਮੈਂ ਉਸ ਦਿਨ ਚਰਚ ਵਿੱਚ ਆਉਂਗੀ।
ਉਸ ਸਮੇਂ ਤੁਸੀਂ ਮੈਰਿਡ ਵੀ ਸੀਗੇ?
ਉਦੋਂ ਮੈਰਿਜ ਵੀ ਸੀ। ਦੁੱਖ ਵੀ ਹੈਗਾ ਸੀ, ਉਹਨਾਂ ਨੂੰ ਪਤਾ ਵੀ ਸੀ ਵੀ ਇਹ ਪਾਪ ਦੇ ਵਿੱਚ, ਹਰਾਮਕਾਰੀ।
ਉਹਨਾਂ ਨੂੰ ਪਤਾ ਵੀ ਸੀ।
ਉਹਨਾਂ ਨੂੰ ਪਤਾ ਵੀ ਹਰਾਮਕਾਰੀ ਦੇ ਵਿੱਚ।
ਜੀ।
ਪਰ ਝਗੜਾ ਵੀ ਸਾਡਾ ਹੁੰਦਾ ਸੀ ਇਹ ਹਰਾਮਕਾਰੀ ਦੇ ਵਿੱਚ ਹੀ, ਮਤਲਬ ਕਿ ਹਰਾਮ ਦੇ ਵਿੱਚ ਮੇਰੀ, ਤੂੰ ਇਹ ਕੰਮ ਛੱਡ ਦੇ ਸਾਰਾ ਕੁਝ, ਪਰ ਛੱਡਦਾ ਫਿਰ ਵੀ ਨਹੀਂ।
ਤੁਹਾਡੇ ਵਾਈਫ ਤੁਹਾਨੂੰ ਰੋਜ਼ ਜੀ।
ਰੋਜ਼ ਕਹਿੰਦੇ ਹੁੰਦੇ ਸੀ। ਪਰ ਇਹ ਚਰਚ ਜਾਂਦੇ ਸੀ, ਜਦੋਂ ਮਾਮੀ ਦੇ ਨਾਲ ਚਰਚ ਜਾਂਦੇ ਸੀ ਤੇ ਮੈਂ ਇਹਨਾਂ ਨੂੰ ਆਖਿਆ ਛੱਡ ਦੇ, ਤੂੰ ਨਹੀਂ ਜਾਣਾ ਵੀ।
ਜੀ।
ਇੱਥੋਂ ਤੱਕ ਵੀ ਰੋਕਣਾ ਵੀ, ਕੁੱਟ ਕੁਟਾਈ ਵੀ ਹੋ ਜਾਣੀ ਕਿਸੇ ਵੇਲੇ, ਵੀ ਮਨਾ ਕਰਨਾ ਵੀ ਨਹੀਂ ਜਾਣਾ।
ਜੀ।
ਇਹਨੇ ਇੱਕ ਦਿਨ ਫੈਸਲਾ ਕਰ ਲਿਆ, ਪ੍ਰਭੂ ਜੇ ਤੂੰ ਜ਼ਿੰਦਾ ਆ ਤੇ ਮੈਂ ਤੇ ਤੇਰਾ ਸੁਣਿਆ ਤੂੰ ਜੀਵਨ ਬਦਲਦਾ ਆ, ਤੇ ਜੇ ਤੂੰ ਮੇਰੇ ਘਰ ਵਾਲੇ ਦੀ ਜ਼ਿੰਦਗੀ ਨੂੰ ਬਦਲ ਦੇਂਗਾ ਨਾ, ਤੇ ਮੈਂ ਉਸ ਦਿਨ ਚਰਚ ਵਿੱਚ ਆਊਂ। ਮੈਂ ਅਜ਼ੀਜ਼ੋ ਇੱਕ ਜਿੱਥੋਂ ਤੱਕ ਮੈਂ ਡੱਕਣ ਵਾਲਾ, ਇਹਨੂੰ ਰੋਕਣ ਵਾਲਾ, ਇੱਕ ਦਿਨ ਸਮਾਂ ਜਿੱਥੇ ਇਹ ਜਾਂਦੀ ਸੀ ਉਥੋਂ ਰੋਕਿਆ, ਤੇ ਜਿਹੜੀ ਮਾਮੀ ਦੇ ਨਾਲ ਜਾਂਦੀ ਸੀ ਉਹਨੂੰ ਪਹਿਲਾਂ ਕੁਝ ਸਮਾਂ ਪਹਿਲਾਂ ਉਹਨੂੰ ਮੈਂ ਜੇਠੂਵਾਲ ਤੋਂ ਬਹਾ ਕੇ, ਨਾਨਕਿਆਂ ਤੋਂ ਬਹਾਲ ਕੇ 22 ਕਿਲੋਮੀਟਰ ਪੈਂਡਾ ਦੇ ਵਿੱਚ ਚਰਚ ਵਿੱਚ ਲੈ ਕੇ ਜਾਂਦਾ ਸੀ, ਆਪ ਮੈਂ ਬਾਹਰ ਬਹਿ ਜਾਂਦਾ ਸੀ। ਜਦੋਂ 22 ਕਿਲੋ ਚਰਚ ਤੋਂ ਮੀਟਿੰਗ ਸਮਾਪਤ ਹੋਣੀ ਆ, ਫਿਰ ਮੈਂ ਉੱਥੋਂ ਉਹਨੂੰ ਲੈ ਕੇ 22 ਕਿਲੋਮੀਟਰ ਵਾਪਸੀ ਲੈ ਕੇ ਆਉਣਾ ਹੈ। 40-42 ਕਿਲੋਮੀਟਰ ਮੈਂ ਜਾਣਾ ਆ, ਲੈ ਕੇ ਜਾਣਾ, ਲੈ ਕੇ ਆਉਣਾ।
ਰਿਕਸ਼ੇ ਤੇ ਲੈ ਕੇ ਜਾਂਦੇ ਸੀ?
ਸਾਈਕਲ ਤੇ।
ਸਾਈਕਲ ਤੇ।
ਸਾਈਕਲ ਤੇ। ਸਾਈਕਲ ਤੇ ਲੈ ਕੇ ਆਉਣਾ ਜਾਣਾ ਆ। ਤੇ ਉਹਨੇ ਕੀ ਆਖਣਾ, ਚਰਚ ਵਿੱਚ ਆ ਜਾ, ਤੇ ਮੈਂ ਆਖਣਾ ਮੈਂ ਨਹੀਂ ਆਉਣਾ।
ਜਦੋਂ ਇਹ ਚੂਲਾ ਟੁੱਟਾ ਤੇ ਜਿਹੜੇ ਚਰਚ ਵਿੱਚ ਮੈਂ ਮਨਾ ਕਰਦਾ ਸੀ, ਘਰਦੇ ਨੂੰ ਮਨਾ ਕਰਦਾ ਸੀ, ਮਿਸਿਜ ਨੂੰ ਮਨਾ ਕਰਦਾ ਸੀ, ਉਸੇ ਚਰਚ ਵਿੱਚ ਮੈਂ ਆਪਣੀ ਮਿਸਿਜ ਨੂੰ ਹੀ ਦੱਸਿਆ। ਉਸੇ ਚਰਚ ਵਿੱਚ ਮੈਂ ਹਾਕੀ ਉਡਾਈ, ਸਾਈਕਲ ਦੇ ਵਿੱਚ ਹਾਕੀ ਉਡਾਈ ਤੇ ਉਸੇ ਵਿੱਚ ਜਾਣਾ, ਚਰਚ ਵਿੱਚ ਜਾਣਾ ਸ਼ੁਰੂ ਕਰ ਦਿੱਤਾ।
ਤੁਸੀਂ ਖੁਦ ਉਸ ਚਰਚ ਦੇ ਵਿੱਚ ਜਾਣਾ ਸ਼ੁਰੂ ਕੀ ਕਾਰਨ ਕੀ ਹੋਇਆ ਕਿ ਤੁਸੀਂ ਖੁਦ ਚਰਚ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ?
ਉਸੇ ਜਾਣਾ ਸ਼ੁਰੂ ਕੀਤਾ।
ਕਿਉਂਕਿ ਇੱਕ ਸਿਰਫ ਤੁਹਾਡਾ ਚੂਲਾ ਟੁੱਟਿਆ, ਚੂਲਾ ਜਿਹੜਾ ਟੁੱਟਿਆ ਉਹ ਤੇ ਇੱਕ ਡਾਕਟਰੀ ਇਲਾਜ ਦੇ ਨਾਲ ਵੀ ਸਹੀ ਹੋ ਸਕਦਾ ਸੀ।
ਇੱਥੋਂ ਤੱਕ ਕਿ ਡਾਕਟਰ ਵੀ ਕੀ ਆਂਦੇ ਸੀ ਵੀ ਡਾਕਟਰ ਕਹਿੰਦੇ 50,000 ਰੁਪਇਆ ਲੱਗੂਗਾ ਇਹ ਗੋਲਾ ਬਦਲਣ ਦਾ, ਚੂਲਾ ਬਦਲਣ ਦਾ 50,000 ਰੁਪਇਆ ਲੱਗੂਗਾ।
ਇਹ ਚੂਲਾ ਬਦਲਣ ਦਾ। ਓਕੇ ਜੀ।
ਗਰੰਟੀ ਫੇਰ ਨਹੀਂ ਦਿੰਦੇ ਵੀ ਤੁਸੀਂ ਠੀਕ ਚੱਲ ਸਕਦੇ ਜਾਂ ਨਹੀਂ ਚੱਲ ਸਕਦੇ। ਇੱਕ ਦਿਨ ਜਿੱਦਣ ਫਿਰ ਮੇਰੇ ਘਰਦਿਆਂ ਨੇ ਸਲਾਹ ਕਰ ਲਈ, ਭਰਾ ਨੇ, ਮਾਤਾ ਨੇ ਸਾਡੀ ਸਲਾਹ ਕਰ ਲਈ, ਇੱਕ ਜਗ੍ਹਾ ਵੇਚ ਦਿੰਦੇ ਆ, ਇਹ ਆਪਰੇਸ਼ਨ ਕਰਾ ਦਿੰਦੇ ਆ। ਤੇ ਮੈਂ ਫੈਸਲਾ ਕੀਤਾ ਸੀ ਵੀ ਭਾਵੇਂ ਇਸ ਤਰ੍ਹਾਂ ਦਾ ਵਿੰਗਾ ਟੇਢਾ ਜਿਸ ਤਰ੍ਹਾਂ ਦਾ ਵੀ ਹੈਗਾ, ਮੈਂ ਆਪਣੇ ਬੱਚਿਆਂ ਤੋਂ ਬੈਠਾ, ਜਗ੍ਹਾ ਦੇ ਵਿੱਚ ਬੈਠਾ, ਜਗ੍ਹਾ ਨਹੀਂ ਵੇਚਣੀ, ਆਪੇ ਜੇਕਰ ਰੱਬ ਹੈਗਾ ਤੇ ਮੈਨੂੰ ਚੰਗਾ ਕਰ ਸਕਦਾ।
ਓਕੇ, ਤੁਸੀਂ ਮੈਡੀਕਲ ਟ੍ਰੀਟਮੈਂਟ ਕਰਾਉਣਾ ਚਾਹਿਆ ਪਰ ਤੁਹਾਡੇ ਕੋਲ ਪੈਸੇ ਨਾ ਹੋਣ ਕਾਰਨ।
ਪੈਸੇ ਨਹੀਂ ਹੈਗੇ।
ਓਕੇ,
ਤੇ ਫਿਰ ਇੱਕ ਦਿਨ ਸਮਾਂ ਆਇਆ ਵੀ ਘਰ ਦੀ ਨੇ ਵੀ ਕੀ ਕਰਨਾ, ਵੀ ਇੱਥੋਂ ਤੱਕ ਸਾਡੇ ਘਰ ਦੇ ਵਿੱਚ ਬਹੁਤ ਹਾਲਾਤ ਮਾੜੇ ਹੋ ਗਏ ਨੇ, ਝੋਨਾ ਲਾਇਆ ਕਰਨਾ, ਪੈਰ ਵੀ ਗਲ ਜਾ ਕਰਨੇ, ਮੈਂ ਮਗਰੋਂ ਸਬਜ਼ੀ ਬਣਾਉਣੀ, ਰੋਟੀ ਵੀ ਲਾਉਣੀ, ਨਾਲੇ ਇਹਨੂੰ ਪਿੱਛੇ ਭੇਜਣੀ, ਨਾਲੇ ਬੱਚਿਆਂ ਨੂੰ ਖਵਾਉਣੀ। ਇੱਕ ਦਿਨ ਸਮਾਂ ਆਇਆ ਤੇ ਜਦੋਂ ਵੇਖਿਆ ਵੀ ਹੁਣ ਕੁਛ ਨਹੀਂ ਹੈਗਾ, ਸਮਾਂ ਇਜਾਜ਼ਤ ਨਹੀਂ ਦਿੰਦਾ, ਵੀ ਬਹੁਤ ਦੁੱਖ ਦੇ ਵਿੱਚ ਆ, ਮੁਸੀਬਤ ਦੇ ਵਿੱਚ ਆ। ਜਿਹੜੇ ਚਰਚ ਦੇ ਵਿੱਚ ਮੈਂ ਬਾਹਰ ਜਾ ਕੇ ਬਹਿੰਦਾ ਸੀ, ਉਸੇ ਚਰਚ ਦੇ ਵਿੱਚ ਮੈਂ ਜਾਣਾ ਸ਼ੁਰੂ ਕੀਤਾ। ਇੱਕ ਦਿਨ ਫੈਸਲਾ ਕਰ ਲਿਆ ਵੀ ਅੱਜ ਐਤਵਾਰ ਆ, ਅੱਜ ਮੈਂ ਚਰਚ ਦੇ ਵਿੱਚ ਜਾਣਾ। ਇਹ ਝੋਨਾ ਲਾਉਣ ਮੇਰੀ ਮਿਸਿਸ ਚਲੇ ਗਈ, ਝੋਨਾ ਲਾਉਣ ਚਲੇ ਗਈ, ਮੈਂ ਮਗਰੋਂ ਚਰਚ ਨੂੰ ਤਿਆਰੀ ਕਰ ਦਿੱਤੀ।
ਕਿਸੇ ਦੇ ਕਹਿਣ ਤੇ ਗਏ ਚਰਚ?
ਕਿਸੇ ਦੇ ਕਹਿਣ ਤੇ ਨਹੀਂ ਉਦਣ ਗਿਆ।
ਓਕੇ,
ਜਿੱਥੇ ਮੈਂ ਬਾਹਰ ਬਹਿੰਦਾ ਸੀ ਉੱਥੇ ਮੈਂ ਜਾਣਾ ਸ਼ੁਰੂ ਕੀਤਾ। ਉਦਣ ਕਿਸੇ ਨੇ ਮੈਨੂੰ ਕਿਹਾ। ਜਿੱਦਣ ਮੈਂ ਘਰੋਂ ਤੁਰਨ ਲੱਗਾ ਆ ਤੇ ਉਦਣ ਥੋੜਾ ਜਿਹਾ ਬਾਹਰ ਨਿਕਲਿਆ ਤੇ ਮੀਂਹ ਪੈਣਾ ਸ਼ੁਰੂ ਹੋ ਗਿਆ। ਜਦੋਂ ਮੈਂ ਸਾਈਕਲ ਵਾਪਸ ਮੋੜਿਆ ਤੇ ਫਿਰ ਮੀਂਹ ਹਟ ਗਿਆ। ਚਾਰ ਵਾਰੀ ਉਦਣ ਮੇਰੇ ਨਾਲ ਹੋਇਆ ਇਸ ਤਰ੍ਹਾਂ ਹੀ, ਜਦੋਂ ਮੈਂ ਸਾਈਕਲ ਘਰ ਨੂੰ ਮੋੜਦਾ ਮੀਂਹ ਹਟ ਜਾਂਦਾ, ਜਦੋਂ ਮੈਂ ਜਾਣ ਲੱਗਦਾ ਸੀ ਚਰਚ ਨੂੰ ਉਦੋਂ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਸੀ।
ਤੁਸੀਂ ਦੱਸ ਰਹੇ ਕਿ ਤੁਹਾਡਾ ਚੂਲਾ ਟੁੱਟਿਆ ਹੋਇਆ ਹੈਗਾ, ਪਰ ਸਾਈਕਲ ਤੇ ਕਿਵੇਂ ਤੁਸੀਂ ਜਾ ਸਕਦੇ?
ਇੱਕ ਲੱਤ ਨਾਲ ਚਲਾਉਂਦਾ ਸੀ, ਉੱਤੇ ਰੱਖ ਲੈਂਦਾ ਸੀ, ਹਾਕੀ ਵਿੱਚ ਅੜਾ ਲੈਂਦਾ ਸੀ, ਹਾਕੀ ਨਾਲ ਚੱਲਦਾ ਸੀ, ਇੱਕ ਹਾਕਾ ਇਸ ਤਰ੍ਹਾਂ ਅਗਾੜੀ ਰੱਖਦਾ ਸੀ, ਫੇਰ ਚੱਲਦਾ ਸੀ, ਇੱਕ ਤਰ੍ਹਾਂ ਅਗਾੜੀ ਹੱਥ ਰੱਖ ਲੈਂਦਾ, ਫੇਰ ਚੱਲਦਾ ਸੀ।
ਓਕੇ
ਤੇ ਸਾਈਕਲ ਦੇ ਵਿੱਚ ਉਤਰਾ ਹੀ ਮਤਲਬ ਕਿ ਉੱਚੀ ਥਾਂ ਤੇ ਸਾਈਕਲ ਨੂੰ ਖਿਲਾਰ, ਨੀਵੀਂ ਥਾਂ ਤੇ ਖਿਲਾਰਨਾ, ਉੱਚੀ ਥਾਂ ਤੇ ਆਪ ਲੱਤ ਘੁਮਾ ਕੇ ਉੱਤੇ ਬਹਿ ਲੈਣਾ ਹੈ।
ਜੀ।
ਇੱਕ ਲੱਤ ਨਾਲ ਚਲਾਈ ਜਾਣਾ, ਦੂਜੀ ਲੱਤ ਨਾਲ ਜ਼ੋਰ ਤੇ ਪੈਂਦਾ ਨਹੀਂ, ਇੱਕ ਨਾਲ ਚਲਾਈ ਜਾਣਾ ਹੈ। ਉਸੇ ਚਰਚ ਦੇ ਵਿੱਚ ਗਿਆ ਤੇ ਜਿੱਦਣ ਤੇ 2 ਹਫ਼ਤੇ ਮੈਂ ਜਾਂਦਾ ਰਿਹਾ, 2 ਹਫ਼ਤੇ ਨਹੀਂ ਦੱਸਿਆ ਤੇ ਤੀਜੇ ਹਫ਼ਤੇ ਨੂੰ ਮੈਂ ਦੱਸਿਆ ਵੀ ਜਿੱਥੇ ਮੈਂ ਤੈਨੂੰ ਮਨਾ ਕਰਦਾ ਸੀ ਉੱਥੇ ਮੈਂ ਚਰਚ ਵਿੱਚ ਚਲੇ ਗਿਆ।
ਫਿਰ ਚਰਚ ਦੇ ਬਾਹਰ ਗਏ ਜਾਂ ਕਿ ਅੰਦਰ ਜਾ ਕੇ?
ਅੰਦਰ ਚਲੇ ਗਿਆ, ਅੰਦਰ ਚਲੇ ਗਿਆ, ਜਿੱਥੇ ਮੈਂ ਬਾਹਰ ਬਹਿੰਦਾ ਸੀ ਉੱਥੇ ਮੈਂ ਅੰਦਰ ਗਿਆ। ਕਿਉਂ ਫਿਰ ਹੌਲੀ ਹੌਲੀ ਹਾਲਾਤ ਜਿਹੜੇ ਆ ਯੀਸ਼ੂ ਮਸੀਹ ਨੇ ਮੇਰੇ ਚੇਂਜ ਕਰਨੇ ਸ਼ੁਰੂ ਕਰ ਦਿੱਤੇ।
ਚਰਚ ਜਾਣ ਦੇ ਨਾਲ ਤੁਹਾਡਾ ਕੀ ਫਰਕ ਪਿਆ ਤੁਹਾਨੂੰ? ਇੱਕ ਵਾਰੀ ਜਾਂ ਗਏ, ਦੋ ਵਾਰੀ ਗਏ, ਜਾਂ ਕਿੱਦਾਂ ਤੁਹਾਡੇ ਹਾਲਾਤ ਜਿਹੜੇ ਚੇਂਜ?
ਮੈਨੂੰ ਲੱਗਦਾ ਵੀ ਮੈਂ ਜਦੋਂ ਕਿਹਾ ਨਾ, ਮੈਂ ਕਿਹਾ ਮੈਂ ਚਰਚ ਜਾਣਾ ਸ਼ੁਰੂ ਕਰ ਦਿੱਤਾ ਆ, ਕਹਿੰਦੇ ਬਹੁਤ ਵਧੀਆ ਗੱਲ ਆ।
ਜੀ। ਓਕੇ।
ਇੱਥੋਂ ਤੱਕ ਕਿ ਜਦੋਂ ਫਿਰ ਸ਼ੈਤਾਨ ਨੇ ਆਪਣਾ ਕੰਮ ਕਰਨਾ ਸੀ, ਜਦੋਂ ਮੈਂ ਯੀਸ਼ੂ ਮਸੀਹ ਦੇ ਵਿੱਚ ਚੱਲਣਾ ਸ਼ੁਰੂ ਕੀਤਾ, ਇੱਥੋਂ ਤੱਕ ਇੰਨੀ ਕੁ ਗਰੀਬੀ ਆ ਗਈ ਆ ਵੀ ਕੋਈ ਹਾਲ ਹੀ ਨਹੀਂ ਹੈ।
ਦੱਸਣ ਵਾਲੀ ਗੱਲ ਕੀ ਦੱਸਾਂ ਵੀ ਇੱਥੋਂ ਤੱਕ ਵੀ ਘਰ ਦੇ ਵਿੱਚ ਖਾਣ ਨੂੰ ਨਹੀਂ, ਪਾਣੀ ਨਹੀਂ ਹੈਗਾ, ਖਾਣ ਨੂੰ ਨਹੀਂ, ਪੀਣ ਨੂੰ ਨਹੀਂ। ਬੱਚੇ ਸਾਡੇ ਛੋਟੇ ਸੀ, ਛੋਟੀ ਬੇਟੀ ਜਿਹੜੀ ਉਹ 6 ਸਾਲ ਦੀ ਸੀ, ਵੱਡਾ ਬੇਟਾ 6ਵੀਂ ਚ ਪੜ੍ਹਦਾ ਸੀ। ਕੋਈ ਵੀ ਕਰਨ ਵਾਲਾ ਨਹੀਂ ਹੈਗਾ, ਅਸੀਂ ਦੋਨੋਂ ਹੀ, ਮੈਂ ਕਰਦਾ ਸੀ ਤੇ ਘਰ ਬੈਠ ਗਿਆ, ਉਹ ਕਰਦੀ ਸੀ, ਉਹ ਕਿੰਨਾ ਕੁ ਗੁਜ਼ਾਰਾ ਚੱਲਣਾ ਸੀ। ਉਹ ਸਾਰਾ ਜਿਸ ਵੇਲੇ ਕਿ ਕੁਝ ਖਾਣ ਨੂੰ ਨਹੀਂ ਹੁੰਦਾ, ਬੱਚੇ ਜਿਹੜੇ ਆ 5 ਰੁਪਏ ਦੀ ਬੂੰਦੀ ਲਿਆ ਕੇ ਉਹ ਖਾ ਕੇ ਗੁਜ਼ਾਰਾ ਕਰ ਲੈਂਦੇ ਸੀ। ਉਹ ਵੀ ਕਿਸੇ ਨੂੰ ਦੱਸਦੇ ਨਹੀਂ ਕਿ ਅਸੀਂ ਕੁਝ ਨਹੀਂ ਖਾਧਾ। ਕਿਸੇ ਨੇ ਆਂਢੀ ਨੇ ਗੁਆਂਢੀ ਨੇ ਪੁੱਛ ਲਿਆ ਕੀ ਖਾਧਾ ਜੀ, ਉਹਨਾਂ ਆਖਣਾ ਸੀ ਸਾਗ ਖਾ, ਸਭ ਕੁਝ ਖਾ ਲਿਆ। ਇੱਕ ਦਿਨ ਹਾਲਾਤ ਹੋਏ, ਕੁੜੀ ਜਿਹੜੀ ਬੇਟੀ ਸਾਡੀ ਛੋਟੀ ਹੈ, 6 ਸਾਲ ਦੀ, ਸੁੱਤੀ ਉੱਠੀ ਹੈ, ਕਹਿੰਦੀ ਮੈਂ ਚਾਹ ਪੀਣੀ ਹੈ। ਜਿਸ ਵੇਲੇ ਇਹਨੇ ਵੇਖਿਆ, ਇਹਨੇ ਰੋਂਦੀ ਨੂੰ ਵੇਖਿਆ, ਜੇ ਰੋਂਦੀ ਨੂੰ ਵੇਖਿਆ ਤੇ ਇਹ ਉੱਠ, ਰੋਂਦੀ ਨੂੰ ਵੇਖ ਕੇ ਉੱਠ ਕੇ ਬਾਹਰ ਚਲੇ ਗਈ। ਉਹਨੂੰ ਮੈਂ ਇੱਕ ਹਾਕੀ ਹੱਥ 'ਚ ਫੜੀ, ਇੱਕ ਹੱਥ ਨਾਲ ਚੁੱਕਿਆ ਤੇ ਉਹਨੂੰ ਮੈਂ ਸਾਰੇ ਡੱਬੇ ਵਿਖਾਲੇ ਆ ਵੀ ਬੇਟਾ ਕੁਛ ਨਹੀਂ ਹੈਗਾ, ਨਾ ਚਾਹ ਆ, ਨਾ ਪੱਤੀ ਆ, ਨਾ ਦੁੱਧ ਆ, ਕੁਛ ਨਹੀਂ ਹੈਗਾ ਵੀ। ਤੇ ਉਹਨੇ ਕੀ ਕੀਤਾ, ਉਹਨੇ ਆਖਿਆ ਡੈਡੀ ਮੈਨੂੰ ਪਾਣੀ ਦੇ ਦੇ। ਉਹ ਪਾਣੀ ਪੀ ਕੇ ਸੌਂ ਗਈ ਹੈ। ਇੱਥੋਂ ਤੱਕ ਕਿ ਬੜੀ ਮੁਸ਼ਕਲ ਰਹੀ ਹੈ। ਹੌਲੀ ਹੌਲੀ ਇੱਕੋ ਵਿਸ਼ਵਾਸ ਰੱਖਿਆ ਵੀ ਇਹ ਯਿਸੂ ਮਸੀਹ ਦੇ ਲੜ ਲੱਗ ਗਿਆ ਤੇ ਯਿਸੂ ਮਸੀਹ ਆਪੇ ਕੋਲ ਸਾਰਾ ਕੁਝ ਕਰੂਗਾ।
ਉਸ ਸਮੇਂ ਤੁਸੀਂ ਚਰਚ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ?
ਚਰਚ ਵਿੱਚ ਜਾਣਾ ਸ਼ੁਰੂ ਕਰ ਦਿੱਤਾ।
ਪਰ ਕੀ ਉਸ ਸਮੇਂ ਤੁਹਾਡੇ ਜਿਹੜੇ ਲੱਤ ਜਿਹੜਾ ਚੂਲਾ ਟੁੱਟਾ ਹੈ ਉਹ?
ਹਾਕੀ ਨਾਲ ਚੱਲਦੇ ਸੀ।
ਓਕੇ।
ਫਿਰ ਉੱਥੇ ਜਿੱਥੇ ਚਮਰੰਗ ਰੋਡ ਤੇ ਜਾਂਦਾ ਸੀ, ਕਦੀ ਕਿਰਾਇਆ ਹੁੰਦਾ ਸੀ, ਕਦੀ ਨਹੀਂ ਹੁੰਦਾ। ਕਦੀ ਜਾਇਆ ਜਾਂਦਾ ਸੀ ਕਿਰਾਏ ਖਣੋਂ, ਕਦੀ ਜਾਇਆ ਜਾਂਦਾ ਸੀ, ਕਦੀ ਨਹੀਂ ਜਾਇਆ ਜਾਂਦਾ। ਇੱਕ ਦਿਨ ਸਮਾਂ ਚੱਲ ਲੱਗਾ, ਪਤਾ ਲੱਗਾ ਵੀ ਸਾਡੇ ਪਿੰਡ ਦੇ ਵਿੱਚ ਹੀ ਚਰਚ ਲੱਗਦਾ ਹੈ। ਉੱਥੇ ਮੈਂ ਹਾਕੀ ਦੇ ਪਿੰਡ ਦੇ ਵਿੱਚ ਜਦ ਪਤਾ ਲੱਗਾ, ਇੱਕ ਦਿਨ ਪਾਸਟਰ ਘਰੇ ਆਇਆ, ਸੱਦਿਆ ਤੇ ਉਹਨੇ ਆਖਿਆ ਉੱਥੇ ਚਰਚ ਵਿੱਚ ਆ ਜਾਇਆ ਕਰੋ। ਉੱਥੇ ਮੈਂ ਹਾਕੀ ਨਾਲ ਜਾਣਾ, ਹਾਕੀ ਨਾਲ ਤੁਰਿਆ ਜਾਣਾ, ਮੈਂ 9 ਵਜੇ ਚੱਲ ਜਾਣਾ, 1 ਘੰਟੇ ਦੇ ਵਿੱਚ ਪਿੰਡ ਦੇ ਵਿੱਚ ਹੀ ਮਸਾਂ ਪਹੁੰਚਣਾ ਮੈਂ।
ਓਕੇ।
ਹਾਕੀ ਦੇ ਨਾਲ ਹੀ। ਤੇ ਸਮਾਂ ਮੈਂ ਚੱਲਦਿਆਂ ਚੱਲਦਿਆਂ ਪ੍ਰਭੂ ਯਿਸੂ ਮਸੀਹ ਦੇ ਅਗਾੜੀ ਪ੍ਰਾਰਥਨਾ ਕਰਨੀ, ਕਦੇ ਕਰਨੀ, ਕਦੇ ਨਹੀਂ ਆਉਣੀ, ਆਉਂਦੀ ਹੈ ਨਹੀਂ ਸੀ, ਨਾ ਕੋਈ ਸਿਖਾਉਣ ਵਾਲਾ ਸੀ।
ਜੀ।
ਪਾਸਟਰ ਨੇ ਐਤਵਾਰ ਆਉਣਾ ਹੈ, ਸ਼ਨੀਵਾਰ ਦੱਸਣਾ ਜਾਂ ਹਫ਼ਤੇ ਬਾਅਦ ਦੱਸਣਾ ਹੈ ਕਿ ਇਤਨਾ ਪ੍ਰਾਰਥਨਾ ਕਰੋ, ਮੁੜ ਕੇ ਫੇਰ ਚੇਤਾ ਭੁੱਲ ਜਾਣਾ। ਹੌਲੀ ਹੌਲੀ ਪਲ ਚੱਲਦਿਆਂ ਚੱਲਦਿਆਂ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕੀਤਾ। ਪ੍ਰਭੂ ਯਿਸੂ ਮਸੀਹ ਨੇ ਦਿਲ ਬਦਲਣੇ ਸ਼ੁਰੂ ਕਰਤੇ ਵੀ ਪਾਸਟਰ ਨੇ ਆਖਣਾ ਵੀ ਪ੍ਰਭੂ ਯਿਸੂ ਮਸੀਹ ਤੁਹਾਡੇ ਰਸਤੇ ਖੋਲ੍ਹਣ ਜਾ ਰਿਹਾ ਹੈ।
ਓਕੇ।
ਜਦੋਂ ਉਹ ਬੋਲਦੇ ਸੀ ਵੀ ਪ੍ਰਭੂ ਯਿਸੂ ਮਸੀਹ ਤੁਹਾਡੇ ਰਸਤੇ ਖੋਲ੍ਹਣ ਜਾ ਰਿਹਾ, ਤੇ ਅਸੀਂ ਖੁਸ਼ ਹੋਣਾ ਵੀ ਹਾਂ, ਪ੍ਰਭੂ ਯਿਸੂ ਮਸੀਹ ਸਾਡੇ ਲਈ ਕਰ ਸਕਦਾ ਹੈ। ਇੱਕ ਦਿਨ ਪਾਸਟਰ ਬੜੀ ਦੂਰ ਤੋਂ, ਅੰਮ੍ਰਿਤਸਰ ਤੋਂ ਆਏ, ਕਹਿੰਦੇ ਜਿਹੜੇ ਖਾਣਾ ਤੁਹਾਨੂੰ ਇਹ ਖਵਾ ਰਿਹਾ ਜੇ ਨਾ, ਇਹ ਤੁਹਾਂ ਨਹੀਂ ਦਿੱਤਾ, ਇਹ ਸਾਨੂੰ ਪ੍ਰਭੂ ਨੇ ਦਿੱਤਾ।
ਜੀ।
ਤੇ ਮੇਰੇ ਮਨ ਦੇ ਵਿੱਚ ਇੰਨਾ ਕੁ ਗੁੱਸਾ ਆਇਆ ਵੀ ਖਾਣਾ ਇਹ ਪਾਸਟਰ ਨੂੰ ਅਸੀਂ ਖਵਾਉਣ ਡਏ, ਇਹ ਕਹਿੰਦੇ ਆ ਸਾਨੂੰ ਪ੍ਰਭੂ ਨੇ ਦਿੱਤਾ ਹੈ। ਮੇਰੀ ਮਿਸਿਸ ਜਿਹੜੀ ਗਵਾਂਢੀਆਂ ਘਰੋਂ ਆਟਾ ਲੈ ਕੇ ਆਈ ਆ, ਉਹ ਮੰਗ ਕੇ ਸਾਰਾ ਦਾਲ ਲੈ ਕੇ ਆਈ ਆ, ਕਿਸੇ ਕੋਲੋਂ ਉਧਾਰ ਲੈ ਕੇ ਆਈ ਆ, ਉਹਨੇ ਬਣਾ ਕੇ ਦਿੱਤਾ ਆ।
ਜੀ।
ਤੇ ਪਾਸਟਰ ਕਹਿੰਦਾ ਸਾਨੂੰ ਪ੍ਰਭੂ ਨੇ ਦਿੱਤਾ।
ਓਕੇ, ਪਾਸਟਰ ਤੁਹਾਡੇ ਘਰ ਦੇ ਵਿੱਚ ਆਏ?
ਆ ਬੰਦਗੀ ਕਰਨ ਲਈ ਆਏ, ਸਾਨੂੰ ਦੱਸਣ ਲਈ ਆਏ।
ਓਕੇ।
ਤੇ ਕਹਿੰਦੇ ਸਾਨੂੰ ਪ੍ਰਭੂ ਨੇ ਦਿੱਤਾ ਹੈ।
ਜੀ।
ਤੇ ਮੇਰੇ ਮਨ ਦੇ ਵਿੱਚ ਗੁੱਸਾ ਆਇਆ।
ਜੀ।
ਪਰ ਅੱਜ ਪਤਾ ਲੱਗਦਾ ਆ ਵੀ ਉਹ ਯਿਸੂ ਮਸੀਹ ਦਿੰਦਾ ਹੈ। ਜਦੋਂ ਯਿਸੂ ਮਸੀਹ ਨੇ ਸਾਡੀ ਜ਼ਿੰਦਗੀ ਨੂੰ ਬਦਲ ਦਿੱਤਾ ਤੇ ਇੱਕ ਦਿਨ ਸਮਾਂ ਆਇਆ ਤੇ ਮੇਰਾ ਬੇਟਾ ਜਿਹੜਾ ਛੋਟਾ ਛੇਵੀਂ ਚ ਪੜ੍ਹਦਾ ਵੱਡਾ, ਉਹ ਕੀ ਕਹਿੰਦਾ, ਡੈਡੀ ਅੱਜ ਮੇਰਾ ਨਾਂ ਕੱਟਿਆ ਜਾਣਾ ਹੈ ਜੇਕਰ ਫੀਸ ਨਾ ਗਈ। ਤੇ ਮੈਂ ਕਿਹਾ ਜੇ ਤੇਰਾ ਨਾਂ ਕੱਟਿਆ ਜਾਊਗਾ ਤੇ ਤੂੰ ਘਰ ਨੂੰ ਆ ਜਾਣਾ, ਕਿਸੇ ਨੂੰ ਕੁਛ ਨਹੀਂ ਕਹਿਣਾ। ਤੇ ਰਸਤੇ ਵਿੱਚ ਮੈਂ ਜਾ ਰਿਹਾ ਸਕੂਲ ਤੱਕ, ਉਹ ਵੀ ਜਾਣ ਡਿਆ ਮੇਰੇ ਨਾਲ ਜਾਣ ਡਿਆ, ਹਾਕੀ ਨਾਲ ਮੈਂ ਤੁਰਿਆ ਜਾਣ ਡਿਆ। ਤੇ ਉਹ ਕਹਿੰਦਾ, ਇੱਕ ਬੰਦਾ ਮੈਨੂੰ ਮਿਲਿਆ, ਕਹਿੰਦਾ ਤੁਹਾਡੇ ਪੈਸੇ ਦੇਣੇ ਤੇ ਆ ਲੈ ਲਓ। ਉਹਨੇ 500 ਰੁਪਇਆ ਦਿੱਤਾ ਤੇ ਮੈਂ ਬੇਟੇ ਨੂੰ ਫੜਾ ਦਿੱਤਾ, ਮੈਂ ਜਾ ਕੇ ਆਪਣੀ ਫੀਸ ਭਰ ਦੇ। ਤੇ ਇੱਥੋਂ ਮੈਂ ਸਮਝਿਆ ਵੀ ਯਿਸੂ ਹੈਗਾ।
ਔਰ ਕਿੰਨਾ ਸਮਾਂ ਜਿਹੜਾ ਵਾ ਕਿ ਤੁਸੀਂ ਇਸੇ ਤਰ੍ਹਾਂ ਹਾਕੀ ਦੇ ਨਾਲ ਜਦੋਂ ਵੀ ਜਿਹੜਾ ਤੁਹਾਡਾ ਚੂਲਾ ਟੁੱਟਾ ਸੀ ਤੁਹਾਡਾ ਜਿਹੜਾ ਸਾਲ ਡੇਢ ਸਾਲ ਚੱਲਦੇ ਰਹੇ।
ਮੈਂ ਸਾਲ ਡੇਢ ਸਾਲ ਚੱਲਦਾ ਰਿਹਾ। ਹਾਂਜੀ।
ਓਕੇ, ਔਰ ਉਸ ਤੋਂ ਬਾਅਦ ਫਿਰ?
ਫਿਰ ਇੱਕ ਦਿਨ ਹੋਇਆ ਕਿ ਮੈਂ ਇਸ ਤਰ੍ਹਾਂ ਬੰਦਗੀ ਵੇਖ ਕੇ ਆਇਆ, ਨਾਲ ਮੇਰੇ ਕੋਈ ਸਾਥੀ ਸੀ, ਬੰਦਗੀ ਵੇਖ ਕੇ ਆਇਆ ਤੇ ਉੱਥੇ ਸਿਸਟਰ ਸ਼ਾਂਤਾ ਆਈ ਸੀ।
ਜੀ।
ਉਹ ਆਪਣੀ ਗਵਾਹੀ ਦੇਣ ਡਈ ਸੀ ਵੀ ਮੈਂ 6 ਦਿਨ ਭੁੱਖੀ ਰਹੀ ਹਾਂ। 12 ਸਾਲ ਦੀ ਲੜਕੀ ਸੀ ਉਦੋਂ, ਕਹਿੰਦੀ ਮੈਂ 12 ਸਾਲ ਦੀ ਹਾਂ, ਜੇ ਵੇਲੇ ਮੈਂ 6 ਦਿਨ ਭੁੱਖੀ ਰਹੀ ਹਾਂ, ਪੱਤੇ ਖੁਜਾ ਕੇ ਗੁਜ਼ਾਰਾ ਕੀਤਾ। ਰਾਤ ਮੈਂ ਗਵਾਹੀ ਸੁਣ ਕੇ ਆਇਆ, ਬੰਦਗੀ ਤੋਂ ਆਇਆ ਤੇ ਸਵੇਰੇ ਬੱਚੇ ਆਖਣ ਲੱਗੇ, ਸਾਡੀ ਘਰ ਦੀ ਆਖਣ ਲੱਗੀ ਮੈਸੇਜ ਵੀ ਸਾਡੇ ਕੋਲ ਚਾਹ ਮਿੱਠਾ ਨਹੀਂ ਹੈਗਾ ਵੀ ਅਸੀਂ ਚਾਹ ਕਿੱਥੋਂ ਪੀਵਾਂਗੇ ਹੁਣ ਅੱਜ।
ਜੀ। ਜੀ ਜੀ।
ਤੇ ਮੇਰੀ ਉਹ ਰਾਤ ਦੀ ਮੈਂ ਗਵਾਹੀ ਸੁਣੀ ਸੀ ਤੇ ਮੈਂ ਕਿਹਾ ਜੇ ਉਹ ਸ਼ਾਂਤਾ 6 ਦਿਨ ਭੁੱਖੀ ਰਹਿ ਸਕਦੀ ਆ, ਅਸੀਂ ਇੱਕ ਦਿਨ ਨਹੀਂ ਭੁੱਖੇ ਰਹਿ ਸਕਦਾ। ਤੇ ਉਹ ਫੇਰ ਥੋੜਾ ਸਮਾਂ ਪਿਆ, 10 ਮਿੰਟ ਨਹੀਂ ਪਏ, ਫੇਰ ਕਿਸੇ ਨੇ ਆਣ ਕੇ ਖੁੰਡਾ ਖੜਕਾ ਦਿੱਤਾ, ਆ ਲਓ ਜੀ ਪੈਸੇ। ਫੇਰ ਚਾਹ ਪਾਣੀ ਦਾ ਪ੍ਰਭੂ ਯਿਸੂ ਮਸੀਹ ਨੇ ਇੰਤਜ਼ਾਮ ਕਰ ਦਿੱਤਾ। ਇਸ ਤਰ੍ਹਾਂ ਹੀ ਬਹੁਤ ਸਾਰੀ ਜ਼ਿੰਦਗੀ ਜਿਹੜੀ ਪ੍ਰਭੂ ਯਿਸੂ ਮਸੀਹ ਨੇ ਬਦਲੀ।
ਔਰ ਇਸ ਤਰ੍ਹਾਂ ਦੇ ਤੁਹਾਡੇ ਗਰੀਬੀ ਦੇ ਹਾਲਾਤ ਭਰੀ ਜਿਹੜੀ ਜ਼ਿੰਦਗੀ ਹੈ ਤੁਸੀਂ ਜੀ ਰਹੇ ਸੀਗੇ।
ਹਾਂਜੀ, ਗਰੀਬੀ ਦੇ। ਮੈਂ ਛੋਟੇ ਛੋਟੇ ਕਮਰਿਆਂ ਦੇ ਵਿੱਚ ਬਹਿ ਕੇ ਗੁਜ਼ਾਰਾ ਕੀਤਾ ਆ, ਪਰ ਯਿਸੂ ਤੇ ਵਿਸ਼ਵਾਸ ਰੱਖਿਆ।
ਜੀ।
ਸਮੇਂ ਤੇ ਆਣ ਕੇ ਜਦੋਂ ਮੀਂਹ ਪੈਂਦਾ ਸੀ, ਉਹ ਛੱਤਾਂ ਵੀ ਚੋਂਦੀਆਂ ਹੈਗੀਆਂ ਸੀ। ਤੇ ਮੈਂ ਕਿ ਜਦੋਂ ਵੀ ਕੋਈ ਪਾਸਟਰ ਆਉਂਦਾ ਸੀ ਤੇ ਉਹ ਕਹਿੰਦਾ, ਪ੍ਰਭੂ ਕਹਿੰਦਾ ਤਾਂ ਪਾਸਟਰ ਜੀ ਤੁਹਾਡੀ ਵੱਡੀ ਗਵਾਹੀ ਬਣਨੀ ਇੱਕ ਦਿਨ।
ਓਕੇ, ਪਰ ਇਸ ਤੋਂ ਪਹਿਲਾਂ ਜਦੋਂ ਕਿ ਤੁਸੀਂ ਚਰਚ ਜਾਣ ਤੋਂ ਪਹਿਲਾਂ ਜਿਹੜੀ ਤੁਹਾਡਾ ਜਿਹੜਾ ਜੀਵਨ ਸੀਗਾ, ਉਸ ਸਮੇਂ ਤੁਸੀਂ ਦੱਸ ਰਹੇ ਸੀਗੇ ਕਿ ਤੁਹਾਡੇ ਜੀਵਨ ਦੇ ਵਿੱਚ ਵਿਭਚਾਰ ਦਾ ਪਾਪ ਸੀਗਾ।
ਹਾਂਜੀ।
ਕਿ ਜਦੋਂ ਚਰਚ ਦੇ ਵਿੱਚ ਤੁਸੀਂ ਜਾਣਾ ਸ਼ੁਰੂ ਕੀਤਾ, ਫਿਰ ਕੀ ਤੁਹਾਡੇ ਮਨ ਦੇ ਵਿੱਚ ਫਿਰ ਉਹੀ ਪਾਪ ਨੇ ਵਾਸ ਕੀਤਾ ਜਾਂ ਕਿਵੇਂ ਉਸ ਤੋਂ ਵੀ ਛੁਟਕਾਰਾ ਪਾਇਆ?
ਉਸ ਤੋਂ ਬਾਅਦ ਛੁਟਕਾਰਾ ਇਸ ਤਰ੍ਹਾਂ, ਜਦੋਂ ਪਾਸਟਰ ਨੇ ਪ੍ਰਚਾਰ ਕਰਨਾ ਵੀ ਇਹ ਪਰਮੇਸ਼ਰ ਤੁਹਾਨੂੰ ਦੇਖ ਰਿਹਾ ਹੈ, ਤੇ ਉੱਥੇ ਕਿੱਦਾਂ ਬਾਈਬਲ ਦੇ ਵਿੱਚ ਉਹਨਾਂ ਇੱਕੋ ਦੱਸਣਾ ਵੀ ਬਾਈਬਲ ਦੇ ਵਿੱਚ ਲਿਖਿਆ ਪਤਨੀ ਇੱਕੋ ਹੋਣੀ ਚਾਹੀਦੀ ਹੈ, ਦੂਜੀ ਤੇ ਕਰਦਾ ਉਹ ਇਨਸਾਨ ਪਾਪ ਕਰਦਾ ਆ।
ਜੀ। ਜੀ। ਜੀ।
ਤੇ ਮੇਰੇ ਵੀ ਉਸ ਜ਼ਿੰਦਗੀ ਦੇ ਵਿੱਚ ਆ ਗਿਆ ਤੇ ਮੈਂ ਪਹਿਲਾਂ ਐਵੇਂ ਧੱਕੇ ਖਾਂਦਾ ਰਿਹਾ।
ਜੀ।
ਪਤਨੀ ਸਾਡੇ ਕੋਲ ਆ ਤੇ ਸਾਰਾ ਕੁਝ ਅਸੀਂ ਬਾਹਰ ਤੱਕ ਕਰਦੇ ਫਿਰਦੇ ਹਾਂ, ਅਸੀਂ ਹਰਾਮਕਾਰੀ ਕਰਦੇ ਫਿਰਦੇ ਹਾਂ।
ਜੀ। ਜੀ।
ਉੱਥੋਂ ਮੇਰਾ ਜ਼ਿੰਦਗੀ ਚੇਂਜ ਹੋਣੀ ਸ਼ੁਰੂ ਹੋ ਗਈ।
ਪਰ ਜਿਹੜਾ ਤੁਹਾਡਾ ਚੂਲਾ ਵਾ, ਤੁਸੀਂ ਦੱਸ ਰਹੇ ਕਿ 1.5 ਸਾਲ ਤੱਕ ਤੁਸੀਂ ਹਾਕੀ ਦੇ ਨਾਲ ਤੁਰਦੇ ਰਹੇ।
ਇਹ ਇੱਕ ਦਿਨ ਸਮਾਂ ਆਇਆ ਸੀ ਵੀ ਮੈਨੂੰ ਕੋਈ ਪਾਸਟਰ ਕਹਿੰਦਾ, ਕੋਈ ਸਾਥੀ ਮੇਰਾ ਕਹਿੰਦਾ ਸੀ, ਉਹਦਾ ਨਾਂ ਸੁਖਦੇਵ ਆ, ਕਹਿੰਦਾ ਬਾਹਰੋਂ ਪਾਸਟਰ ਆਉਣਾ ਹੈ ਤੇ ਚੱਲੀਏ ਆਪਾਂ।
ਜੀ। ਜੀ। ਓਕੇ।
ਉੱਥੇ ਪਾਸਟਰ ਦੇ ਕੋਲ ਗਏ ਆ ਤੇ ਉਹਨੇ ਕਿਹਾ ਵਿਸ਼ਵਾਸ ਕਰੋ ਅੱਜ ਇਸ ਲੋਕਾਂ ਦੇ ਚੰਗੇ ਹੋਣਗੇ।
ਓਕੇ।
ਤੇ ਉਹਨੇ ਮੇਰੀ ਹਾਕੀ ਉੱਥੇ ਰੱਖ ਲਈ, ਕਹਿੰਦਾ ਉਤਰਾ ਹੀ ਚੱਲ। ਉਤਰਾ ਮੈਂ ਚੱਲਣਾ ਸ਼ੁਰੂ ਕਰ ਦਿੱਤਾ। ਅੱਜ ਵੀ ਭਾਵੇਂ ਥੋੜਾ ਲੰਗਾ ਹੈਗਾ ਆ, ਚੱਲਦਾ ਮੈਂ ਉਤਰਾ ਹੀ।
ਓਕੇ, ਕਿੰਨੀ ਦੇਰ ਬਾਅਦ ਜਿਹੜਾ ਤੁਹਾਡੇ ਜੀਵਨ ਦੇ ਵਿੱਚ ਚੰਗਿਆਈ ਮਿਲੀ?
ਇਹ 8 ਦੇ ਵਿੱਚ ਮਿਲੀ। 8 2008 6ਵੇਂ ਮਹੀਨੇ ਦੇ ਵਿੱਚ ਮੈਨੂੰ ਚੰਗਿਆਈ ਮਿਲੀ, ਫਿਰ ਮੈਂ ਹਾਕੀ ਛੱਡ ਦਿੱਤੀ।
ਸੋ ਮੈਂ ਇੱਕ ਹੋਰ ਲਾਸਟ ਸਵਾਲ ਹੈ ਮੇਰਾ ਕਿ ਤੁਸੀਂ ਅੱਜ ਸੇਵਕਾਈ ਵੀ ਕਰ ਰਹੇ ਹੋ।
ਅੱਜ ਸੇਵਕਾਈ ਵੀ ਕਰ ਰਿਹਾ।
ਮੈਂ ਇਹ ਵੀ ਜਾਣਨਾ ਚਾਹੁੰਦਾ ਕਿ ਜਿਹੜਾ ਚੂਲਾ ਤੁਹਾਡਾ ਠੀਕ ਹੋ ਗਿਆ ਵਾ।
ਹਾਂਜੀ।
ਤੁਸੀਂ ਆਪਣਾ ਕਾਰੋਬਾਰ ਕਰਦੇ ਹੋਵੋਗੇ।
ਹਾਂਜੀ।
ਪਰ ਕੀ ਕਾਰਨ ਕੀ ਬਣਿਆ ਕਿ ਤੁਸੀਂ ਹੁਣ ਅੱਜ ਇਸ ਸਮੇਂ ਸੇਵਕਾਈ ਕਰ ਰਹੇ ਹੋ, ਇੱਕ ਪਾਸਟਰ ਹੋ?
ਕੀ ਮੈਂ ਨਹੀਂ, ਪਰ ਮੈਨੂੰ ਨਹੀਂ ਪਤਾ ਵੀ ਮੈਂ ਸੇਵਕਾਈ ਕਰੂੰਗਾ ਜਾਂ ਪਰਮੇਸ਼ਰ ਨੇ ਮੈਨੂੰ ਇਸੇ ਕੰਮ ਲਈ ਚੁਣਿਆ। ਜੇ ਹੋ ਸਕਦਾ ਦੋ ਜਿਸ ਤਰ੍ਹਾਂ ਮੇਰਾ ਐਕਸੀਡੈਂਟ ਜਾਂ ਮੇਰਾ ਚੂਲਾ ਟੁੱਟਾ ਜਿਸ ਵੇਲੇ, ਜੇ ਮੇਰਾ ਤਬਾਹ ਕਰਨਾ ਹੁੰਦਾ ਜਾਂ ਮੈਨੂੰ ਖਤਮ ਕਰਨਾ ਹੁੰਦਾ, ਮੈਂ 2000 ਜਿਸ ਤਰ੍ਹਾਂ 7 ਦੇ ਵਿੱਚ ਮੈਂ ਸਵਾਰੀ ਲੈ ਕੇ ਚੱਲਿਆ, ਮੇਰਾ ਐਕਸੀਡੈਂਟ ਵੀ ਹੋ ਸਕਦਾ ਹੈ, ਆਉਂਦਾ ਵੀ ਖਤਮ ਹੋ ਸਕਦਾ ਹਾਂ। ਹੋ ਸਕਦਾ ਉਹਨੇ ਪ੍ਰਭੂ ਨੇ ਆਪਣੇ ਕੰਮ ਲਈ ਮੇਰਾ ਚੂਲਾ ਤੋੜ ਕੇ ਮਤਲਬ ਕਿ ਸਿੱਧਾ ਰੱਖਿਆ ਹੈ, ਬਚਾ ਕੇ ਰੱਖਿਆ।
ਓਕੇ।
ਹਾਂ।
ਪਰ ਸੇਵਕਾਈ ਨੂੰ ਕਿਉਂ ਸ਼ੁਰੂ ਕੀਤਾ ਤੁਸੀਂ?
ਸੇਵਕਾਈ ਨੂੰ ਇਹ ਪਤਾ ਹੀ ਨਹੀਂ, ਮੈਨੂੰ ਪਤਾ ਨਹੀਂ ਖੁਦਾ ਨੇ ਬਚਾ ਕੇ ਰੱਖਿਆ ਹੈ ਕਿ ਸੇਵਕਾਈ ਜਿਹੜੀ ਹੈ, 7 ਤੋਂ ਮੈਂ ਚੱਲਣਾ ਸ਼ੁਰੂ ਕੀਤਾ, 7 ਵਿੱਚ ਸੱਟ ਲੱਗੀ ਆ, 7 ਤੋਂ ਬਾਅਦ ਮੈਂ ਜਲਦੀ ਕੀ ਪਰਮੇਸ਼ਰ ਦੇ ਵਿੱਚ ਚੱਲਣਾ ਸ਼ੁਰੂ ਕਰ ਦਿੱਤਾ। 9 ਤੱਕ ਚੱਲਿਆ, 9 ਵਿੱਚ, 10 ਵਿੱਚ, 11ਵੇਂ ਸੇ ਪਾਸਟਰ ਮੈਨੂੰ ਆਏ, ਬਾਹਰੋਂ ਆਏ ਆ, ਇਹ ਫਿਰੋਜ਼ਪੁਰ ਤੋਂ ਆਏ, ਤੇ ਉਹਨਾਂ ਮੈਨੂੰ ਮਸਹ ਕੀਤਾ, ਤੈਨੂੰ ਖੁਦਾ ਨੇ ਚੁਣਿਆ ਹੈ।
ਓਕੇ।
ਹਾਂਜੀ।
ਹੋਰ ਤੁਸੀਂ ਸੇਵਕਾਈ ਨੂੰ ਜਿਹੜਾ ਸ਼ੁਰੂ ਕਰ ਦਿੱਤਾ।
11ਵੇਂ ਸਾਲ ਦੇ ਵਿੱਚ, ਸੰਨ 2011 ਦੇ ਵਿੱਚ, ਉਹਦਾ ਪਹਿਲਾ ਮਹੀਨਾ 11 ਤਰੀਕ ਨੂੰ ਮੈਨੂੰ ਮਸਹ ਕੀਤਾ ਗਿਆ, ਤੂੰ ਸੇਵਕਾਈ ਲਈ ਮਸਹ ਕੀਤਾ ਗਿਆ ਹੈ। ਤੇ ਮੈਂ ਅੱਜ ਪਾਸਟਰ ਦੇ ਕਹਿਣੇ ਤੇ, ਖੁਦਾ ਦੇ ਕਹਿਣੇ ਤੇ, ਜੋ ਕਹਿਣਾ ਉਹਨਾਂ ਦੇ ਕਹਿਣੇ ਤੇ ਪਰਮੇਸ਼ਰ ਨੇ ਉਹਨਾਂ ਨੂੰ ਕਿਹਾ ਸੀ, ਉਹਨਾਂ ਦੇ ਕਹਿਣੇ ਮੁਤਾਬਕ ਪਰਮੇਸ਼ਰ ਦੀ ਆਗਿਆ ਦੇ ਅਨੁਸਾਰ ਮੈਂ ਅੱਜ ਫਤਿਹਗੜ੍ਹ ਸ਼ੁੱਕਰ ਦੇ ਵਿੱਚ ਸੇਵਕਾਈ ਕਰ ਰਿਹਾ।
ਬਹੁਤ ਬਹੁਤ ਧੰਨਵਾਦ ਜੀ ਪਾਸਟਰ ਸਾਹਿਬ ਤੁਹਾਡਾ, ਤੁਸੀਂ ਆਪਣੀ ਗਵਾਹੀ ਨੂੰ ਵਿਜ਼ਨਰੀ ਦੇ ਉੱਤੇ ਸ਼ੇਅਰ ਕੀਤਾ। ਧੰਨਵਾਦ।
ਜੈ ਮਸੀਹ ਦੀ, ਜੈ ਮਸੀਹ ਦੀ।
ਸੋ ਆਪ ਜੀ ਨੇ ਹੁਣੇ ਪਾਸਟਰ ਹਰਜੀਤ ਸਿੰਘ ਕੜਿਆਲ ਜੀ ਦੇ ਜੀਵਨ ਦੀ ਕਹਾਣੀ ਨੂੰ ਸੁਣਿਆ, ਜੀਵਨ ਦੀ ਗਵਾਹੀ ਨੂੰ ਸੁਣਿਆ ਹੈ। ਔਰ ਹਾਂ, ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ ਜਾਂ ਪ੍ਰਾਰਥਨਾ ਨਿਵੇਦਨ ਹੈ, ਤਾਂ ਤੁਸੀਂ ਸਾਨੂੰ ਇਹਨਾਂ ਨੰਬਰਾਂ ਦੇ ਉੱਤੇ ਹੀ WhatsApp message ਦੇ ਰਾਹੀਂ ਆਪਣਾ ਪ੍ਰਾਰਥਨਾ ਨਿਵੇਦਨ, ਆਪਣਾ ਸਵਾਲ ਭੇਜ ਸਕਦੇ ਹੋ। ਪਰ ਹਾਂ, ਕਿਰਪਾ ਕਰਕੇ ਫੋਨ ਨਾ ਕਰੋ, ਕਿਉਂਕਿ ਕਈ ਰੁਝੇਵਿਆਂ ਦੇ ਕਾਰਨ ਜਿਹੜਾ ਵਾ ਉਹ ਫੋਨ ਕਾਲਸ ਅਟੈਂਡ ਨਹੀਂ ਕਰ ਪਾਉਂਦੇ। ਔਰ ਹਾਂ, ਜੇਕਰ ਤੁਹਾਡੇ ਮਨ ਦੇ ਵਿੱਚ ਇਸ ਸੇਵਕਾਈ ਦੇ ਪ੍ਰਤੀ ਬੋਝ ਹੈ, ਤਾਂ ਤੁਸੀਂ ਇਸ ਸੇਵਕਾਈ ਦੇ ਲਈ ਆਪਣੇ ਦਾਨ, ਆਪਣੀਆਂ ਭੇਟਾਂ ਸਾਨੂੰ ਭੇਜਣਾ ਚਾਹੁੰਦੇ ਹੋ, ਤਾਂ ਇਹਨਾਂ ਦਿੱਤੇ ਹੋਏ ਨੰਬਰਾਂ ਦੇ ਰਾਹੀਂ ਹੀ ਫੋਨ ਪੇ, ਗੂਗਲ ਪੇ ਦੇ ਦੁਆਰਾ ਆਪਣੀਆਂ ਭੇਟਾਂ, ਆਪਣੇ ਦਾਨ ਸਾਨੂੰ ਭੇਜ ਸਕਦੇ ਹੋ। ਖੁਦਾ ਤੁਹਾਨੂੰ ਬਲੈਸ ਕਰੇ। ਜੈ ਮਸੀਹ।